ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਹੋਰ ਸਕੀਵ ਸਵੈਟਰ ਲੈ ਕੇ ਆਏ ਹਾਂ। ਇਹ ਅਸੀਂ ਉਸੇ ਤਰ੍ਹਾਂ ਹੀ ਸਲਾਈਆਂ ਤੇ ਬਣਾਇਆ, ਇਹ ਦੋ ਕਲਰ ਦਾ ਬਣਾਇਆ ਤੇ ਜਿਹੜਾ ਕਿ ਮੈਨੂੰ ਆਸ ਹੈ ਵੀ ਤੁਹਾਨੂੰ ਡਿਜ਼ਾਈਨ ਬਹੁਤ ਪਸੰਦ ਆਊਗਾ। ਤੇ ਇਹ ਅਸੀਂ ਇਹਦਾ ਬਾਰਡਰ ਵੀ ਡਿਜ਼ਾਈਨ ਵਾਲਾ ਕੀਤਾ ਹੈ ਤੇ ਪੰਤਾਲੀ ਜੋੜ ਅਸੀਂ ਲਾਏ ਨੇ ਇਹਦੇ ਸਾਰੇ। ਪੰਤਾਲੀ ਜੋੜ ਦਾ ਬਾਰਡਰ ਉਦਾਂ ਹੀ ਬਾਰਡਰ ਕੀਤਾ ਜਿਵੇਂ ਪਿਛਲੇ ਸਵੈਟਰ 'ਚ ਕੀਤਾ। ਤੇ ਫਿਰ ਅਸੀਂ ਆਪਦਾ ਦੂਸਰਾ ਕਲਰ ਪਾਇਆ ਹੈ। ਇਹ ਬਿਲਕੁਲ ਪਲੇਨ, ਕੋਈ ਬੁਣਤੀ ਨਹੀਂ ਹੋਰ। ਤੇ ਇਹ ਅਸੀਂ ਕਲਰ ਬਦਲਿਆ ਬਸ ਕੁੰਡਿਆਂ ਦੇ ਹਿਸਾਬ ਨਾਲ ਵੀ ਇੰਨੇ ਕੁੰਡੇ ਇਹਦੇ, ਇੰਨੇ ਇਹਦੇ। ਤੇ ਬਾਕੀ ਸੌਖਾ ਡਿਜ਼ਾਈਨ ਹੈ, ਧੁਰੋਂ ਤੁਰਿਆ ਆਉਂਦਾ ਇਹ ਬਹੁਤ ਟਾਈਮ ਦਾ, ਬਹੁਤ ਪੁਰਾਣਾ ਡਿਜ਼ਾਈਨ ਹੈ, ਪਰ ਅੱਜ ਹਾਂ, ਬਹੁਤ ਫੇਮਸ ਹੈ ਅੱਜ ਕੱਲ੍ਹ ਵੀ ਇਹ।
ਬਹੁਤ ਫੇਮਸ ਹੈ ਨਾ।
ਜਿਵੇਂ ਸਾਨੂੰ ਸੱਠ ਸਾਲ ਦੀ ਉਮਰ ਹੋ ਗਈ, ਪੰਦਰਾਂ ਸਾਲ ਦੇ ਹੋਵਾਂਗੇ ਜਦੋਂ ਅਸੀਂ ਦੇਖਣਾ ਸ਼ੁਰੂ ਕੀਤਾ ਹੋਊਗਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਵਧੀਆ ਟ੍ਰੈਂਡ 'ਚ ਹੀ ਚੱਲਿਆ ਆਉਂਦਾ।
ਹੁਣ ਤਾਂ ਵੱਡੇ ਵੱਡੇ ਬ੍ਰਾਂਡ ਵੀ ਬਣਾਉਂਦੇ ਆ ਇਹ ਸਵੈਟਰ।
ਹਾਂ, ਵੱਡੇ ਬ੍ਰਾਂਡ ਵੀ ਬਣਾਉਂਦੇ ਨੇ। ਪਹਿਲਾਂ ਅਸੀਂ ਸਲਾਈਆਂ ਦਾ ਹੀ ਦੇਖਦੇ ਸੀ ਬਣਾਇਆ ਹੋਇਆ, ਤੇ ਪਰ ਅਸੀਂ ਹੁਣ ਵੀ ਸਲਾਈਆਂ ਤੇ ਬੁਣੇ ਜੈਕਟ ਦੇ ਹੇਠੋਂ ਦੀ ਪਾਉਣ ਵਾਸਤੇ ਸਕੀਵ ਸਵੈਟਰ। ਤੇ ਆਹ ਅਸੀਂ ਉਸੇ ਤਰ੍ਹਾਂ ਸਾਰੀ ਕੱਟ ਪਾਈ ਆ, ਉਸੇ ਸਾਈਜ਼ ਦਾ ਬਣਾਇਆ ਪਿਛਲੇ ਜਿਹੜਾ ਬਣਾਇਆ ਸੀ। ਤੇ ਇੱਥੇ ਅਸੀਂ ਆ ਦੇਖੋ, ਅਗਲਾ ਜਿਹੜਾ ਮੋਢਾ ਹੁੰਦਾ ਉਹ ਅੱਗੇ ਨੂੰ ਹੁੰਦਾ, ਜਿਵੇਂ ਕਾਟ ਆਪਾਂ ਸਿਲਾਈ 'ਚ ਵੀ ਇਦਾਂ ਹੀ ਪਾਉਂਦੇ ਆ ਵੀ ਅਗਲੇ ਦੀ ਕਾਟ ਵੱਧ ਹੁੰਦੀ ਹੈ, ਪਿਛਲੇ ਦੀ ਘੱਟ ਪਾਉਂਦੇ ਆ। ਤੇ ਇਹਦਾ ਅਸੀਂ ਚੌਰਸ ਗਲਾ ਬਣਾਇਆ ਹੈ। ਆ ਦੇਖੋ, ਇੱਕ ਦਾ ਅਸੀਂ ਹਾਈ ਨੈਕ, ਹਾਂ, ਇੱਕ ਦਾ ਅਸੀਂ ਹਾਈ ਨੈਕ ਬਣਾਇਆ ਸੀ, ਇੱਕ ਦਾ ਅਸੀਂ ਵੀ ਬਣਾਇਆ ਤੇ ਇਹਦਾ ਅਸੀਂ ਚੌਰਸ ਗਲਾ ਬਣਾਇਆ।
ਜਿਵੇਂ ਸੂਟਾਂ ਦਾ ਹੁੰਦਾ। ਹੂੰ।
ਹੁਣ ਅੱਗੇ ਜਿਹੜਾ ਬਣਾਵਾਂਗੇ ਅਸੀਂ ਉਹਦਾ ਇਸ ਤੋਂ ਕੋਈ ਅਲੱਗ ਦਾ ਬਣਾਵਾਂਗੇ, ਗੋਲ ਬਣਾਵਾਂਗੇ ਵੈਸੇ।
ਗੋਲ ਬਣਾਵਾਂਗੇ।
ਹਾਂ, ਸੋਚਿਆ ਤਾਂ ਗੋਲ ਹੈ, ਪਰ ਹੋ ਸਕਦਾ ਉਦੋਂ ਨੂੰ ਕੁਛ ਹੋਰ ਮਨ ਬਣੇ।
ਹੂੰ।
ਤੇ ਇੱਥੇ ਅਸੀਂ ਆ ਦੇਖੋ ਪੰਤਾਲੀ ਫੰਦੇ ਲਾ ਕੇ ਪੰਜ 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 ਫੰਦੇ ਅਸੀਂ ਇਹਨਾਂ ਦੋਨਾਂ ਸਾਈਡਾਂ ਤੇ ਵਧਾ ਦੇਣੇ ਹੁੰਦੇ ਆ ਸਾਈਡ ਤੋਂ, ਤਾਂ ਕਿ ਇਹਦੀ ਫਿਰ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਸਾਈਡ ਤੇ ਜਦੋਂ ਵਧਾਉਂਦੇ ਆ। ਤੇ ਬਾਕੀ ਸਾਰਾ ਉਦਾਂ ਹੀ ਹੈ। ਤੇ ਜਿਹੜਾ ਇਹਦਾ ਪਿਛਲਾ ਪਾਸਾ ਹੈ, ਇਹ ਅਸੀਂ ਪਲੇਨ ਬਣਾਇਆ ਬਿਲਕੁਲ, ਇਹਦੇ ਵਿੱਚ ਕੋਈ ਦੂਸਰਾ ਕਲਰ ਨਹੀਂ ਪਾਇਆ।
ਅੱਛਾ, ਇਹਦੇ ਵਿੱਚ ਤੁਸੀਂ ਪਸ਼ਮ ਕਿਹੜੀ ਲਈ ਤੇ ਸਲਾਈਆਂ ਕਿਹੜੀਆਂ ਲਈਆਂ, ਉਹ ਵੀ ਦੱਸਣਾ।
ਹਾਂਜੀ, ਇਹ ਅਸੀਂ ਬਾਰਡਰ ਕੀਤਾ ਦਸ ਨੰਬਰ ਤੇ ਔਰ ਉੱਪਰੋਂ ਅਸੀਂ ਅੱਠ ਨੰਬਰ ਤੇ ਬਣਾਈ ਹੈ।
ਅੱਛਾ, ਇਹ ਸਲਾਈਆਂ ਨਾਲ ਹੈ, ਕਰੋਸ਼ੀਏ ਨਾਲ ਨਹੀਂ।
ਇਹ ਹਾਂ, ਇਹ ਸਲਾਈਆਂ ਨਾਲ ਬਣਾਈ ਹੈ ਤੇ ਤਿੰਨ ਪਲਾਈ ਦੀ ਅਸੀਂ ਪਸ਼ਮ ਲਈ ਹੈ। ਤੇ ਔਰ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਜ਼ਰੂਰ ਕਰਿਓ, ਤਾਂ ਕਿ ਸਾਡਾ ਅੱਗੇ ਤੋਂ ਹੌਸਲਾ ਵੱਧਦਾ ਰਹੇ ਵੀਡੀਓ ਬਣਾਉਣ ਲਈ।
ਜੇ ਤੁਹਾਨੂੰ ਬਿਲਕੁਲ, ਜੇ ਤੁਹਾਨੂੰ ਹਾਂ, ਜੇ ਤੁਹਾਨੂੰ ਸਵੈਟਰ ਪਸੰਦ ਆਇਆ, ਕਮੈਂਟ ਜ਼ਰੂਰ ਕਰਿਓ।
ਅੱਛਾ, ਇਹ ਸਵੈਟਰ ਬਣਾਇਆ ਕਿਹਦੇ ਵਾਸਤੇ ਹੈ?
ਇਹ ਮੈਂ ਆਪਣੀ ਬੇਟੀ ਵਾਸਤੇ ਬਣਾਇਆ, ਉਹਦੇ ਵਾਸਤੇ ਹੀ ਬਣਾ ਰਹੀ ਹਾਂ ਕਿਉਂਕਿ ਉਹ ਉਹਨੂੰ ਬਹੁਤ ਜ਼ਰੂਰਤ ਰਹਿੰਦੀ ਹੈ ਇਹਨਾਂ ਦੀ।